ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤਕਰੀਬਨ ਗਿਆਰਾਂ ਵੱਜਣ ਵਾਲੇ ਆ ਤੇ ਦਿਨ ਹੈਗਾ ਗਾ ਮੰਗਲਵਾਰ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਆਪਾਂ ਇੱਥੋਂ ਚਾਲੇ ਪਾ ਰਹੇ ਹਾਂ ਜੀ ਅੱਗੇ। ਮਹਾਰਾਜ ਦੀ ਕਿਰਪਾ ਨਾਲ ਤੱਕ ਵਧੀਆ ਯਾਤਰਾ ਹੋਈ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਹਾਂ ਸੋਹਾਣਾ ਸਾਹਿਬ ਚੰਡੀਗੜ੍ਹ। ਸੋਹਾਣਾ ਸਾਹਿਬ ਦੇ ਗੁਰੂ ਘਰ 'ਚ ਪਹੁੰਚ ਗਏ ਹਾਂ। ਇੱਥੇ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ ਕਮਰਾ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਨਹਾ ਧੋ ਕੇ ਤੇ ਫਿਰ ਪ੍ਰਸਾਦਾ ਪਾਣੀ ਛਕਦੇ ਹਾਂ। ਦੇਖਦੇ ਹਾਂ ਕਿੱਥੇ ਰਹਿਣ ਨੂੰ ਜਗ੍ਹਾ ਮਿਲਦੀ ਹੈ ਅੱਜ। ਅੱਜ ਦੀ ਸ਼ਾਮ ਹੈ ਜਿਹੜੀ ਮੋਹਾਲੀ ਮੋਹਾਲੀ ਦੇ ਵਿੱਚ ਸੋਹਾਣਾ ਸਾਹਿਬ ਉੱਥੇ ਆ ਜੀ।
ਹਾਂਜੀ, ਆਹ ਆਪਣਾ ਹੈਗਾ ਅੱਜ ਹਾਲ 'ਚ ਰਹਿਣ ਟਿਕਾਣਾ ਸੋਹਾਣਾ ਸਾਹਿਬ ਹਾਲ ਦੇ ਵਿੱਚ ਹੈਗਾ। ਮਾਂ ਨਹੀਂ ਆ ਬਾਈ ਸਾਰੇ ਆਪਣੇ ਨਾਲ ਪਏ ਆ ਹਾਲ ਦੇ ਵਿੱਚ। ਕੱਲ੍ਹ ਨੂੰ ਕਰਦੇ ਹਾਂ ਆਪਾਂ ਯਾਤਰਾ ਅਗਲੀ ਸਟਾਰਟ ਮਹਾਰਾਜ ਦਾ ਲੈ ਕੇ ਨਾ। ਹਜੇ ਪਟਨਾ ਸਾਹਿਬ ਬਹੁਤ ਦੂਰ ਆ।
ਹਾਂਜੀ ਸੰਗਤ ਜੀ, ਦਿਨ ਅੱਜ ਬੁੱਧਵਾਰ ਤੇਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਗੁਰੂ ਘਰ ਹੈਗਾ ਜੀ ਸੋਹਾਣਾ ਸਾਹਿਬ। ਇੱਥੋਂ ਆਪਾਂ ਅੱਜ ਸੁਬਾਹ ਚਾਲੇ ਪਾ ਰਹੇ ਹਾਂ। ਇਹ ਸਥਾਨ ਹੈਗਾ ਬਾਬਾ ਹਨੂਮਾਨ ਸਿੰਘ ਜੀ, ਸ਼ਹੀਦ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ ਜੀ ਇਹ। ਤੇ ਇੱਥੇ ਖਾਣ ਪੀਣ ਦਾ, ਰਹਿਣ ਬਹਿਣ ਦਾ, ਹਨਾ, ਰਾਤ ਨੂੰ ਆਉਣ ਦਾ ਸੰਗਤਾਂ ਦੇ ਵਧੀਆ ਪੂਰਾ ਵਧੀਆ ਇੰਤਜ਼ਾਮ ਹੈ ਇੱਥੇ। ਗੁਰੂ ਕਾ ਲੰਗਰ ਟੁੱਟ ਵਰਤਦਾ, ਜਦੋਂ ਮਰਜ਼ੀ ਆ ਕੇ ਤੁਸੀਂ ਰਹਿ ਸਕਦੇ ਹੋ ਤੇ ਦਰਸ਼ਨ ਜ਼ਰੂਰ ਕਰਕੇ ਜਾਇਓ ਲੰਘਦੇ ਟੱਪਦੇ ਬਾਬਾ ਹਨੂਮਾਨ ਜੀ ਦੇ। ਬਾਬਾ ਹਨੂਮਾਨ ਸਿੰਘ ਜੀ ਹੈ ਜਿਹੜੇ ਅੱਠਵੇਂ ਜਥੇਦਾਰ ਹੈ ਜੀ ਬਾ ਬੁੱਢਾ ਦਲ ਦੇ, ਤੇ ਉਹਨਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕਰੀਆਂ ਇਸ ਸਥਾਨ ਦੇ ਉੱਤੇ। ਚਲੋ ਜੀ ਸੰਗਤ ਜੀ, ਅਗਲਾ ਸਫ਼ਰ ਆਪਾਂ ਕਰਦੇ ਹਾਂ ਸ਼ੁਰੂ। ਮਹਾਰਾਜ ਸੁੱਖ ਰੱਖੇ। ਹੁਣ ਆਪਾਂ ਪਾਣੀ ਭਰ ਲਈਏ ਇੱਥੋਂ, ਦੇਖਦੇ ਹਾਂ ਕਿਹੋ ਜਿਹਾ ਪਾਣੀ ਹੈ ਹਨਾ ਪੀਣ ਚ। ਪਾਣੀ ਕਹਿੰਦੇ ਬਹੁਤ ਸ਼ੁੱਧ ਪਾਣੀ ਹੈ, ਗੰਦਾ ਤਾਂ ਕੋਈ ਗੱਲ ਪੰਜਾਬ ਦੇ ਨਾਲਿਆਂ ਨੇ ਕਰਿਆ ਪਾਣੀ ਨਹੀਂ ਕਾਹਨੂੰ ਗੰਦਾ। ਦੇਖੋ ਐ ਕੁਦਰਤ ਬਰਫ ਵਰਗਾ ਪਾਣੀ ਭੇਜਦੀ ਹੈ, ਸਾਫ ਸੁਥਰਾ ਠੰਡਾ ਠਾਰ। ਚਲੋ ਕਰਦੇ ਹਾਂ ਆਪਾਂ ਅਗਲੇ ਦਾ ਸਫ਼ਰ ਸਟਾਰਟ।
ਸ੍ਰੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟੜਾ ਨਿਹੰਗ, ਰੋਪੜ। ਇੱਥੇ ਖੜੇ ਆ ਜੀ। ਹੁਣ ਅੱਗੇ ਦਾ ਸਫ਼ਰ ਕਰਦੇ ਆ ਸ਼ੁਰੂ। ਥੱਕ ਗਿਆ ਸਰੀਰ, ਮਾਰਦੇ ਆ ਜ਼ੋਰ। ਇਸ ਟਾਈਮ ਆਪਾਂ ਜੀ ਖੜੇ ਆ ਕੀਰਤਪੁਰ ਦੇ ਲਾਗੇ, ਜਿਹੜਾ ਦਰਿਆ ਲੰਘਦਾ। ਦੇਖੋ, ਇੱਥੇ ਵਿੱਚੇ ਆ ਕੇ ਭਾਖੜਾ ਮਿਲ ਜਾਂਦੀ ਹੈ ਤੇ ਵਿੱਚੇ ਸਤਲੁਜ। ਦੇਖੋ, ਪੀਣ ਜ਼ੂਮ ਕਰਕੇ ਆ ਦੇਖੋ, ਉਹ ਪਾਣੀ ਅਲੱਗ, ਆਹ ਪਾਣੀ ਇੱਧਰਲੀ ਸਾਈਡ ਤੋਂ ਆਉਂਦਾ। ਦੇਖੋ ਕੁਦਰਤ ਦੇ ਰੰਗ। ਕਿੰਨਾ ਵੀ ਤੇਜ਼ ਬੰਦਾ, ਕਿੰਨਾ ਵੀ ਤੈਰਨਾ ਕਿਉਂ ਨਾ ਜਾਣਦਾ ਹੋਵੇ, ਇਹੋ ਜਿਹੇ ਪਾਣੀ ਅੱਗੇ ਕੋਈ ਪੇਸ਼ ਨਹੀਂ ਚੱਲਦੀ। ਦੇਖੋ, ਮੈਂ ਮਾਰਦਾ ਤਾਂ ਕਿੰਨਾ ਸਪੀਡ ਚੈੱਕ ਕਰੋ ਪਾਣੀ ਦੀ ਕਿਵੇਂ ਡਿੱਗਦਾ। ਦੇਖੋ, ਇੱਧਰ ਦੇਖੋ, ਆਹ ਭਾਖੜਾ ਕੱਲੀ ਜਾਂਦੀ ਹੈ ਰਾਜਸਥਾਨ ਵਗੈਰਾ ਨੂੰ ਜਿਹੜੀ ਲੰਘਦੀ ਹੈਗੀ ਹਰਿਆਣੇ ਵਿੱਚ ਦੀ ਹੋ ਕੇ। ਇਹ ਭਾਖੜਾ ਦਾ ਪਾਣੀ ਇਹ ਪੁਲ ਦੇ ਥੱਲੋਂ ਦੀ ਆ ਦੇਖੋ, ਥੱਲੋਂ ਦੀ ਪੁਲ ਨਾ ਅੰਦਰ ਦੀ ਪਾਇਆ ਵਾ। ਇੱਧਰ ਇਹ ਆਈ ਜਾਂਦਾ, ਉਧਰ ਉਹ ਰਲ ਕੇ ਆਈ ਜਾਂਦਾ। ਇੱਧਰੋਂ ਜਿਹੜਾ ਸਾਹਮਣੇ ਬੰਨ ਆ, ਇਹਦੇ ਵਿੱਚ ਦੀ ਫੇਰ ਭਾਖੜਾ ਦਾ ਪਾਣੀ ਆਉਂਦਾ। ਤੇ ਜਿਹੜਾ ਉਹ ਜਿਹੜਾ ਤੁਹਾਨੂੰ ਇੱਧਰ ਦਿਖਾਇਆ ਸੀਗਾ, ਇਹ ਆਹ ਪਾਣੀ ਇਹ ਪੁਲ ਦੇ ਉਹ ਇਹ ਦੇਖੀ ਆਇਓ, ਇਹ ਨਾ ਆ ਸਾਹਮਣੇ ਵਾਲੀ ਸਾਈਡ ਤੋਂ ਆਉਂਦਾ ਆ, ਜਿੱਥੇ ਆ ਸਾਹਮਣੇ ਡੈਮ ਬਣਿਆ ਵਾ ਉਹ। ਤੇ ਆ ਕੇ ਵਿੱਚ ਉਧਰੋਂ ਉਹ ਸਾਹਮਣੇ ਉਧਰੋਂ ਵੀ ਆ ਕੇ ਭਾਖੜਾ ਦਾ ਚੱਕਰ ਆਉਂਦਾ। ਬਹੁਤ ਸੋਹਣਾ ਦ੍ਰਿਸ਼ ਆ। ਲੈ ਕਰਦਾ ਡਿਸਕੋ ਡਾਂਸ ਚੱਕਾ। ਤਾਂ ਕੱਲ ਕੰਮ ਕਰਾਇਆ ਸੀ ਆਪਾਂ, ਗਰੀਸ ਕਰਾ ਕੇ ਤੁਰੇ ਸੀਗੇ। ਅੱਜ ਵੀ ਮੁੜਕੋ ਮੁੜਕੀ ਕਰਤੇ। ਮਹਾ ਇੰਨਾ ਜ਼ੋਰ ਕਾਹਦੇ ਨਾਲ ਲੱਗੀ ਜਾਂਦਾ। ਹੁਣ ਜਾ ਕੇ ਹੁਣ ਪਤਾ ਲੱਗਿਆ, ਬਾਈ ਨੂੰ ਦਿਖਾਇਆ, ਕਹਿੰਦਾ ਬਾਈ ਇਹਦਾ ਤਾਂ ਕਹਿੰਦਾ ਗੋਲੀਆਂ ਗਾਲੀਆਂ ਜਾਂ ਫੇਰ ਡਿੱਗ ਪਈਆਂ ਬਾਹਰ ਨਿਕਲ ਕੇ ਸਾਰੀਆਂ। ਫੇਰ ਅੱਜ ਉਹੀ ਗੱਲ ਕਰ ਲਿਆ ਮੁੱਦਾ। ਕਿੰਨੇ ਪੈਸੇ ਬਾਈ ਇਹਦੇ?
ਉਹਦੇ ਨਾਲ ਬਦਲਣਾ ਸੀ, ਲੱਗ ਜਾਣਾ ਡੇਢ ਡੇਢ ਸੌ ਰੁਪਈਆ।
ਸਾਰੇ ਹੀ ਪਾਏਗਾ ਫਿਰ ਬਦਲ ਕੇ?
ਐਕਸਲ ਵੀ ਦੇਖਣਾ ਪੈਣਾ ਨਾ, ਜਦ ਕੱਪ ਟੁੱਟ ਜਾਂਦਾ ਨਾ, ਐਕਸਲ ਵੀ ਨਾਲ ਬਦਲੀ ਕਰਨਾ ਪੈਂਦਾ।
ਐ
ਦੇਖਦੇ ਕਿੰਨੇ ਕੁ ਲੱਗੂਗੇ ਜ਼ਿਆਦਾ।
ਕੱਲ ਮੈਂ ਜਾਣਾ ਬਾਈ ਦੂਰ, ਪੈਸੇ ਹਿਸਾਬ ਸਿਰ ਦੀ ਹੈ ਮੇਰੇ ਕੋਲੇ ਨਾ।
ਕੋਈ ਨੀ, ਕੋਈ ਨਾ ਨਾ, ਕੋਈ ਗੱਲ ਨਹੀਂ, ਉਹ ਤਾਂ ਕੋਈ ਜਿਹੜੀ ਚੀਜ਼ ਪੈਣੀ ਆਪਾਂ ਉਹਦੀ ਲਾਉਂਗੇ ਐ ਤਾਂ ਲੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਐਂ ਤਾਂ।
ਤਕਰੀਬਨ ਆਪਾਂ ਸਾਢੇ ਕੁ ਪੰਜ ਵਜੇ ਦੇ ਤੁਰੇ ਵੇ ਆ ਤੇ ਭੁੱਖ ਭੱਖ ਲੱਗੀ ਸੀ। ਮੈਂ ਕਿਹਾ ਚਲੋ ਚਾਹ ਪੀ ਲਈਏ। ਸ੍ਰੀ ਖਾਟੂ ਸ਼ਾਮ ਢਾਬਾ, ਇੱਥੇ ਖੜਦੇ ਆ ਜੀ, ਚਾਹ ਪਾਣੀ ਪੀ ਲਾਂਗੇ, ਨਾਲੇ ਬਿਸਕੁਟ ਪਏ ਆਪਣੇ ਕੋਲੇ ਮਾਤਾ ਵਾਲੇ ਤੇ ਉਹ ਖਾ ਲੈਂਦੇ ਆ ਨਾਲ, ਤੇ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਕਰਦੇ ਆ ਸ਼ੁਰੂ। ਪ੍ਰਮਾਤਮਾ ਸੁੱਖ ਰੱਖੇ, ਆਪਣਾ ਜਿਹੜਾ ਮਨ ਹੈ ਮਹਾਰਾਜ ਦੀ ਕਿਰਪਾ ਨਾਲ ਫੇਰ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ ਹੋ ਗਿਆ ਜੀ, ਹਨਾ। ਆਪਾਂ ਨੂੰ ਜੀ ਇਹ ਦੋ ਬਾਈ ਮਿਲੇ ਆ ਰਸਤੇ ਦੇ ਵਿੱਚ, ਪਿੰਡ ਬਰਵਾਲਾ ਇਹ
ਸ਼ਾਇਦ ਬਰਾ।
ਸੈਦਪੁਰਾ ਬਰਵਾਲਾ ਆ ਗਿਆ।
ਹਾਂ, ਬਰਵਾਲਾ ਅੱਗੇ ਆ।
ਠੀਕ ਆ ਬਾਈ ਜੀ। ਤੇ ਆਪਾਂ ਨੇ ਇੱਥੇ ਮਨੀਗ੍ਰਾਮ 'ਚ ਪੈਸੇ ਕਢਾਉਣੇ ਆ ਜੀ, ਕਿੱਥੋਂ ਜੋ ਆਪਾਂ ਨੂੰ ਨਿਕਲੇ ਆਉਣਗੇ ਜੀ ਜਿਹੜੇ ਬਾਹਰੋਂ ਆਉਂਦੇ ਆ ਆਧਾਰ ਕਾਰਡ ਨਾਲ?
ਇਹ ਉਹ ਦੇਖ, ਸਾਹਮਣੇ ਦੁਕਾਨ ਰਹੀ ਹੈ ਜੀ।
ਇਧਰ ਉਹ ਸਾਹਮਣੇ ਜਿੱਥੇ ਉਹ ਠੰਡੇ ਪਏ ਆ?
ਹਾਂ, ਠੰਡੇ ਪਏ ਆ ਸਾਹਮਣੇ, ਉਸ ਸਾਹਮਣੇ ਦੁਕਾਨ ਹੈਗੀ ਹੈ।
ਠੀਕ ਆ। ਕੀ ਨਾਮ ਬਾਈ ਤੇਰਾ?
ਵਿਸ਼ਾਲ ਬਾਈ।
ਵਿਸ਼ਾਲ ਬਾਈ, ਮਿਲ ਕੇ ਬਾਈ ਬਹੁਤ ਖੁਸ਼ੀ ਹੋਈ।
ਹਾਂ ਹਾਂ।
ਬਾਈ ਨੇ ਮੇਰੇ ਸੇ ਪੂਛਾ ਰੋਕ ਕਰ ਇਧਰ ਇਹ ਵੀ ਕਿਧਰ ਕਿਧਰ ਘੁੰਮ ਕਰ ਆਏ ਹੋ। ਮੈਂ ਕਿਹਾ ਪੰਜ ਤਖਤਾਂ ਤੇ ਜਾਣਾ ਜੀ ਆਪਾਂ, ਤੇ ਬਾਈ ਸੁਭਾਅ ਦੇ ਬਹੁਤ ਚੰਗੇ ਆ, ਹਨਾ। ਜਦੋਂ ਬਾਈ ਤੇਰੇ ਵਰਗੇ ਬੰਦੇ ਮਿਲਦੇ ਆ ਨਾ ਰਾਹ 'ਚ ਖੁਸ਼ੀ ਹੁੰਦੀ ਆ ਸਾਨੂੰ, ਦੇਖ ਕੇ ਰੋਕ ਲੈਂਦੇ ਆ, ਹਨਾ।
ਨਾ ਨਾ, ਠੀਕ ਆ ਬਾਈ, ਹਾਂ।
ਤੇ thank you ਬਾਈ।
ਠੀਕ ਆ ਵੀਰ ਜੀ।
ਹਾਂਜੀ, ਡੇਰਾ ਬੱਸੀ ਤੋਂ ਆਪਾਂ ਮੁੜੇ ਸੀਗੇ ਜੀ। ਡੇਰਾ ਬੱਸੀ ਤੋਂ ਰਾਹ ਦੇ ਵਿੱਚ ਬਰਵਾਲਾ ਆਉਂਦਾ, ਉੱਥੇ ਖੜੇ ਆ। ਤੇ ਇਹ ਆ ਜੀ ਛੋਲੇ ਮਾਤਾ ਨੇ ਭੇਜੇ ਸੀ ਜਿਹੜੇ ਨਾਲ, ਤੇ ਇਹ ਆ ਜੀ ਪਾਣੀ ਵਾਲੀ ਬੋਤਲ। ਇਹਨੂੰ ਬਸ ਬੋਤਲ ਦੇਖ ਕੇ ਨਾ ਬਸਲੇਰੀ ਵਾਲਾ ਨਾ ਸਮਝੀ ਜਾਇਓ, ਆਪਣੀ ਬੋਤਲ ਆਪਾਂ ਰਾਹ 'ਚ ਭੁੱਲਿਆ ਏ ਤੇ ਉੱਥੋਂ ਚੱਕੀ ਬੋਤਲ ਤੇ ਰਾਹ 'ਚੋਂ ਭਰ ਲਿਆ। ਖਾ ਕੇ ਛੋਲਿਆਂ ਦੀ ਇੱਕ ਮੁੱਠੀ ਤੇ ਗੱਭਰੂ ਫੇਰ ਤਿਆਰ ਆ ਕਹਿੰਦੇ ਯਾਤਰਾ ਨੂੰ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹੌਸਲੇ ਬੁਲੰਦ ਰੱਖੇ। ਤੇ ਦੇਖਦੇ ਹਾਂ ਅੱਗੇ ਕੀ ਆ, ਕੋਈ ਸਾਥੀ ਮਿਲ ਜੇ ਹੌਲੀ ਹੌਲੀ। ਹਜੇ ਤੱਕ ਤਾਂ ਕੋਈ ਮਿਲਿਆ ਨਹੀਂ ਹੇਮਕੁੰਟ ਸਾਹਿਬ ਨੂੰ ਜਾਣ ਵਾਲਾ। ਫਿਰ ਆਪਾਂ ਮਨ ਬਦਲਤਾ ਸੀਗਾ। ਫਿਰ ਰਾਹ 'ਚ ਜਿਹੜੇ ਵਿੱਚ ਪਏ ਬੈਗਾਂ ਨੇ, ਕਿਹੜੇ ਬੈਗ ਹੁੰਦੇ ਆ ਉਹ ਕਹਿੰਦੇ ਆ ਸਲੀਪਿੰਗ ਬੈਗ। ਸਲੀਪਿੰਗ ਬੈਗ ਨੇ ਤਾਨਾ ਮਾਰਿਆ ਵੀ ਯਾਰਾ ਮੈਨੂੰ ਕੋਈ ਇੰਨੀ ਦੂਰ ਘੜੀਸ ਕੇ ਲੈ ਕੇ ਆਇਆ, ਜੇ ਤੂੰ ਰਾਹ 'ਚ ਵੀ ਸ਼ਾਰਟਕਟ ਕਰਨਾ ਸੀ ਪਟਨਾ ਸਾਹਿਬ ਵੱਲ ਨੂੰ। ਤੇ ਆਪਣਾ ਟਾਰਗੇਟ ਸੀਗਾ ਵੈਸੇ ਪਹਿਲਾਂ ਹੀ, ਤੇ ਵਿੱਚ ਕੁਛ ਕੁ ਹਾਲਾਤ ਕਹਿੰਦੇ ਉੱਥੇ ਥੋੜ੍ਹੇ ਜਿਹੇ ਮੀਂਹ ਨਾਲ ਖਰਾਬ ਹੋ ਗਏ ਸੀ ਰੋਡ ਰਾਡ ਵਗੈਰਾ। ਇੱਕ ਬਾਈ ਆ ਭਰਾ ਆਪਾਂ ਨੂੰ ਟੱਕਰਿਆ ਸੀ ਰਾਹ 'ਚ, ਉਹ ਕਹਿੰਦਾ ਨਹੀਂ ਸਹੀ ਆ ਰਸਤੇ ਹੁਣ, ਤੇ ਆਪਾਂ ਫੇਰ ਹੇਮਕੁੰਟ ਸਾਹਿਬ ਨੂੰ ਤਿਆਰੀ ਖਿੱਚਤੀ। ਜੁੜੇ ਰਹੋ ਵਲੌਗ ਦੇ ਨਾਲ, ਮੈਂ ਤੁਹਾਡਾ ਆਪਣਾ Sukha chaka wala। ਇਹ ਛੋਲੇ ਖਾਣ ਦਾ ਕੋਈ ਜਿਵੇਂ ਕਹਿੰਦੇ ਆ ਵੀ ਚਾਅ ਨਹੀਂ ਚੜਿਆ। ਉਹ ਵੈਸੇ ਚੰਗੇ ਆ, ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ, ਪਰ ਥੋੜ੍ਹਾ ਜਿਹਾ ਖਾਣੇ ਤੁਹਾਨੂੰ ਪਤਾ ਇਹ ਔਖੇ ਆ, ਕਿਉਂ ਪੈਸੇ ਆਪਣੇ ਕੋਲੇ ਥੋੜ੍ਹੇ ਸੀਗੇ ਤੇ ਇਸੇ ਕਰਕੇ ਆਪਾਂ ਫਿਰ ਹੁਣ ਛੋਲੇ ਛਾਲੇ ਖਾ ਕੇ ਹੋਰ ਆਪਾਂ ਖਾਣੇ ਦਾਣੇ ਤੇ ਪੈਸੇ ਵੀ ਬਰਬਾਦ ਨਹੀਂ ਕਰਨੇ, ਕਿ ਹਜੇ ਆਪਣੀ ਯਾਤਰਾ ਜਿਹੜੀ ਬਹੁਤ ਲੰਬੀ ਪਈ ਆ। ਕਿੱਥੇ ਜਾਣਾ ਕਹਿੰਦੇ ਚੋਬਰ ਨੇ, ਹੇਮਕੁੰਟ ਸਾਹਿਬ ਹੋ ਕੇ ਪਟਨਾ ਸਾਹਿਬ ਹਜ਼ੂਰ ਸਾਹਿਬ ਜਾਣਾ। ਤੇ ਫਿਰ ਉਦੋਂ ਨੂੰ ਆਪਣੇ ਕੋਲੇ ਪੈਸੇ ਮੁੱਕ ਗਏ ਤਾਂ ਫਿਰ ਔਖਾ ਰਾਹ 'ਚ, ਕਿਉਂ ਆਪਾਂ ਨੂੰ ਘਰੋਂ ਦੋ ਤਿੰਨ ਹਜ਼ਾਰ ਰੁਪਏ ਦਿੱਤਾ ਸੀਗਾ, ਕਿਉਂ ਪੰਜ ਦੋ ਤਿੰਨ ਕਿੱਲਿਆਂ ਜ਼ਮੀਨ ਵਾਲਿਆਂ ਕੋਲੇ ਤੁਹਾਨੂੰ ਪਤਾ ਹੀ ਹੈ ਹਨਾ, ਕੋਈ ਜ਼ਿਆਦੇ ਹਨਾ ਪੈਸਾ ਪੂਸੇ ਨਹੀਂ ਹੁੰਦੇ ਗੇ ਵਿਚਾਰਿਆਂ ਕੋਲੇ, ਤੇ ਟਾਈਮ ਪਾਸ ਤਾਂ ਚਲੋ ਕਰਨਾ ਹੀ ਆ। ਗੁਰੂ ਮਹਾਰਾਜ ਨੇ ਸੱਦਿਆ ਤੇ ਜਾਵਾਂਗੇ ਜ਼ਰੂਰ ਉਹਨਾਂ ਦੇ ਚਰਨਾਂ 'ਚ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਲਾਈਕ ਸ਼ੇਅਰ ਕਮੈਂਟ ਕਰਕੇ ਥੋੜ੍ਹੀ ਜਿਹੀ ਮਦਦ ਜ਼ਰੂਰ ਕਰ ਦਿਆ ਕਰੋ ਭਰਾ ਮੇਰੇ। ਅੱਜ ਰਾਹ ਦੇ ਵਿੱਚ ਬੱਚੇ ਮਿਲੇ ਸੀਗੇ ਨੰਨੇ ਮੁੰਨੇ, ਤੇ ਮੈਨੂੰ ਕਹਿੰਦੇ ਬਾਈ ਖੇਡਾ ਪਾਉਣਾ। ਮਾਂ ਖੇਡਾ ਤਾਂ ਖੰਡ ਪਾਣ ਦੇ, ਗੱਲ ਕਰ ਜਿਹੜੀ ਸਾਡੀ ਬਾਂਦਰੀ ਆ ਉਹ ਭੱਜ ਗਈ, ਉਹ ਸਾਨੂੰ ਨਚਾ ਗਈ ਐ। ਬਾਈ ਕੀ ਨਾਂ ਵੀਰ ਦਾ?
ਸਤਿ ਸ੍ਰੀ ਅਕਾਲ ਜੀ। ਆਨੰਦ ਹੈ ਜੀ ਨਾਮ।
ਆਨੰਦ। ਇੱਥੇ ਬਾਹਰ ਵਾਲੇ ਦੇ ਰਹਿਣ ਵਾਲੇ ਹੋ?
ਹਾਂ ਜੀ, ਹਾਂ ਵੀਰ। ਹਾਂਜੀ ਵੀਰ ਜੀ, ਹਾਂਜੀ।
ਤੇ ਮੈਂ ਅੱਗੇ ਜਮਨਾ ਨਗਰ ਜਾਣਾ, ਕਿਹੜਾ ਰੋਡ ਜਾਊਗਾ?
ਯਮੁਨਾ ਨਗਰ ਸਿੱਧਾ ਜਾ ਰਿਹਾ ਵੀਰ ਜੀ, ਯਮੁਨਾ ਨਗਰ।
ਇਹ ਰੋਡ?
ਇਹ ਰੋਡ ਨਿਕਲ ਜੂਗਾ ਵੀਰ, ਅੱਗੇ ਜਾ ਕੇ ਯਮੁਨਾ ਨਗਰ ਤੇ ਚੜ ਜੂਗਾ।
ओ यार, मेरी बात सुनो, आप यहाँ से निकल जो लिंक रोड है, ये हाईवे पे चढ़ेगा जी जाके, हाईवे से सीधा यमुना नगर ही जा रहा है जी वो।
ਹਾਂ ਅੱਛਾ ਠੀਕ ਆ ਜੀ।
Right side.
ਸਿੱਧਾ ਸਿੱਧਾ ਵੀ ਇਹ ਵੀ ਜਮਨਾ ਨਗਰ ਜਾ ਰਿਹਾ।
हाँ जी, हाँ जी। हाँ हाँ जी, हाँ जी वीर, हाँ जी।
ਠੀਕ ਹੈ, ਤੇ ਬਹੁਤ ਖੁਸ਼ੀ ਹੋਈ ਮਿਲ ਕੇ ਤੁਹਾਨੂੰ।
और हाँ जी, हाँ जी, ठीक है वीर जी, ठीक है।
ਲਵ you ਬਾਈ, ਜਿਹੜਾ ਤੁਹਾਡੇ ਵਰਗੇ ਭਰਾ ਮਿਲਦੇ ਨਾ ਬਹੁਤ ਖੁਸ਼ੀ ਹੁੰਦੀ ਹੈ।
हाँ जी, हाँ जी,
ਆਪਾਂ ਯਾਤਰਾ ਕਰ ਰਹੇ ਹਾਂ ਪੰਜ ਤਖਤਾਂ ਦੀ ਤੇ ਆਲ ਇੰਡੀਆ ਦੀ, ਠੀਕ ਹੈ ਨਾ ਵੀਰ?
हाँ जी, हाँ जी, ले लो फिर कुछ।
ਧੰਨਵਾਦ ਤੁਹਾਡਾ, ਤੁਹਾਡਾ ਪਿਆਰ ਮਿਲ ਗਿਆ ਇੰਨਾ ਬਹੁਤ ਹੈ।
हाँ जी, हाँ जी, हाँ जी, बस ठीक है,
ਹੋਰ ਤੇ ਬਾਕੀ ਕੋਈ ਨਾ ਚੈਨਲ ਆਪਣਾ ਫੋਲੋ ਕਰ ਲਓ, ਆ ਦੇਖੋ YouTube ਤੇ ਕਰ ਲਓ Sukha chaka wala।
ठीक है, करिए कर लो।
ਤੇ ਲਓ ਹਾਂਜੀ, ਪਹਿਲਾਂ ਆਪਣਾ ਇਰਾਦਾ ਸੀਗਾ ਆਪਾਂ ਚੱਲਾਂਗੇ ਜੀ ਪਟਨਾ ਸਾਹਿਬ ਵੱਲ ਨੂੰ, ਪਰ ਗੁਰੂ ਨੇ ਫੜ ਕੇ ਬਾਂਹ ਪਿੱਛੇ ਨੂੰ ਘੁਮਾ ਲਿਆ। ਕਹਿੰਦਾ ਕਹਿ ਕੇ ਕੀ ਤੁਰਿਆ ਸੀ ਤੇ ਪਿੱਛੇ ਛੱਡ ਕੇ ਚੱਲੇ ਆ, ਆਪੇ ਫੇਰ ਘੁਮਾ ਲਿਆ। ਆ ਹਰਿਆਣਾ ਪਾਸ ਕਰਨ ਵਾਲੇ ਆ ਜੀ, ਕਾਲੇ ਅੰਬ ਤੱਕ ਜਿਹੜੀ ਜਗ੍ਹਾ ਹੈਗੀ ਹੈਗੀ ਜੀ ਇਹ ਹਰਿਆਣੇ ਦੀ ਆ। ਉਹ ਸਾਹਮਣੇ ਹਿਮਾਚਲ ਆ ਗਿਆ, ਪਹਾੜੀਆਂ ਦਿਸਣ ਲੱਗ ਗਏ। ਬਸ ਲਾਸਟ ਜੇ ਚ ਆ ਗਏ ਜੀ ਆਪਾਂ ਹਰਿਆਣੇ ਦੇ। ਥੋੜੀ ਦੂਰ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਣਾ, ਪਹਾੜੀਆਂ ਦੀਂਦੇ ਪਿੱਛੇ ਤੁਹਾਨੂੰ। ਉਹ ਪਹਿਲਾ ਪਾਣੀ ਦਾ ਝਰਨਾ ਮਿਲਿਆ, ਪਾਣੀ ਵੀ ਮੁੱਕਿਆ ਪਿਆ ਸੀ, ਆਪਾਂ ਇਹੀ ਪੀਵਾਂਗੇ ਹੁਣ। ਐਨ ਐਚ ਸੈਵਨ ਰੋਡ ਪਤਾ ਨਹੀਂ ਕਿੰਨਾ ਹਜੇ ਦੂਰ ਹੈ ਇੱਥੋਂ। ਹਨੇਰਾ ਵੀ ਹੋਣ ਵਾਲਾ, ਟਾਈਮ ਵੀ ਕਾਫੀ ਹੋ ਗਿਆ। ਦੇਖਦੇ ਹਾਂ ਕਿੱਥੇ ਰੁਕਣਾ। ਇੱਥੋਂ ਹੀ ਭਰ ਲੈਂਦੇ ਹਾਂ ਜੀ ਪਾਣੀ। ਸਾਫ਼ ਪਾਣੀ ਹੈ ਜਮਾਂ ਇੱਕਦਮ। ਪਹਾੜ ਢਲ ਕੇ ਆਇਆ ਦੇਖੋ, ਜੇਸੀਬੀ ਕਰੀ ਜਾਂਦੀ ਆ ਸਾਫ਼ ਨਾਲ ਦੀ ਨਾਲ। ਸਾਰੇ ਖੜੇ ਆ ਹਜੇ, ਟਰੈਕਟਰ ਵੀ, ਕਾਰਾਂ ਦੀ, ਗੱਡੀਆਂ ਦੀ। ਦੇਖੋ ਪਹਾੜੀਆਂ ਹੀ ਪਹਾੜੀਆਂ, ਪਾਣੀ ਡਿੱਗਦਾ ਥੱਲੇ ਕਿਵੇਂ ਪਾਉਂਦਾ ਸਨਕਾਟੇ। ਕੱਲੀ ਜਿੰਦ। ਦੇਖਦੇ ਹਾਂ ਜਿੱਥੇ ਟਿਕਾਣਾ ਲੱਗਿਆ ਉੱਥੇ ਹੀ ਰਹਿ ਪਾਂਗੇ, ਬਾਕੀ ਰੱਬ ਰਾਖਾ। ਹੂੰ ਜਿਹਨੇ ਜਨਮ ਦਿੱਤਾ ਲੈ ਕੇ ਵੀ ਉਹਨੇ ਜਾਣਾ ਹੀ ਆ ਇੱਕ ਦਿਨ, ਡਰ ਕੇ ਨਹੀਂ ਜਾਣਾ, ਠੀਕ ਹੈ। ਹੁਣ ਆਇਆ ਇੱਕ ਕਿਲੋਮੀਟਰ ਖਜਰਾਣਾ। ਉਹ ਤੁਹਾਡੀ ਭੈਣ ਨੂੰ ਦੇਖ ਚਾਰ ਸਫੇਰੇ, ਉਧਰੋਂ ਬੱਦਲ ਆ ਗਿਆ ਚੜ੍ਹ ਕੇ, ਦੇਊ ਡੋਕੇ ਅੱਜ, ਦੇਖੀ ਜਾਊ। ਹਾਂਜੀ, ਟਾਈਮ ਸ਼ਾਮ ਦੇ ਸੱਤ ਵੱਜ ਚੁੱਕੇ ਆ। ਤੇ ਬਾਬਾ ਜੀ ਕੀ ਮੰਦਿਰ ਦਾ ਨਾਂ?
कटासन चंद्रघंटा,
ਸਮਾਰ ਕੇ ਬੋਲੋ।
कटासन चंद्रघंटा,
ਕਟਾਸਨ ਚੰਦਰਘੰਟਾ, ਠੀਕ ਹੈ, ਠੀਕ ਹੈ।
नाहन नाहन में पड़ता है, जिला सिरमौर।
ਹਮ ਆਪਾਂ ਜੀ ਇੱਧਰ ਠਹਿਰੇ ਸੀਗੇ, ਇਹ ਜਿਹੜੇ ਮਿੱਤਰ ਆਪਾਂ ਨੂੰ ਇਹ ਰਾਹ 'ਚ ਟੱਕਰੇ ਸੀ, ਵਾਲੀਬਾਲ ਖੇਡਦਾ, ਇਹ ਵੀ ਪਲੇਅਰ ਹੈ, ਇਹ ਵੀ ਪਲੇਅਰ ਹੈ, ਇਹ ਵੀ ਬੰਦਾ ਪਲੇਅਰ ਹੈ ਤੇ ਇਹ ਵੀ ਪਲੇਅਰ ਹੈ। ਤੁਹਾਰਾ ਕੀ ਨਾਮ ਬਾਈ?
मेरा नाम अनूप कुमार।
ਰੂਪ ਕੁਮਾਰ। क्या करते हो आप?
हाँ जी, बस क्या करना, बस ऐसे ही खेल कूद, मनोरंजन।
खेल कूद, ठीक है, बढ़िया। पढ़ाई पढ़ाई छोड़ दी?
हाँ, बस पढ़ाई होगी प्लस टू, उसके बाद घर, खेल कूद में ही।
ठीक, खेल कूद। तुम्हारा की नाम भाई?
मेरा नाम धीरज राणा है।
अच्छा, आप भी क्या करते हो?
मैं वॉलीबॉल खेलना, बस ऐसे ही पढ़ते हैं, थोड़ा बहुत लिखते हैं बस ऐसे।
ठीक है, क्या करते हो पढ़ाई में?
मैं I T I करी है अभी ना।
I T I, क्या ट्रेड रखा है?
हाँ, इलेक्ट्रॉनिक्स।
इलेक्ट्रॉनिक्स, बहुत गुड।
तुम्हारा क्या नाम भाई?
मेरा नाम मोहित शर्मा है।
ठीक है, आप क्या करते हो?
मैं I T I करता हूँ।
आपके पास कौन सा ट्रेड है?
मेरे पास फीटर का है।
ठीक है, गुड।
हाँ जी।
क्या एज होगी आपकी? तो छोटी लग रही है।
मेरी एज इक्कीस होगी।
इक्कीस, ਠੀਕ ਹੈ ਭਾਈ।
हाँ जी।
ਇੱਕ ਇਹ ਫਰੈਂਡ ਬੋਲ ਆਪਣਾ।
राहुल शर्मा नाम है जी।
ਠੀਕ ਹੈ ਜੀ, ਤੇ ਤੁਸੀਂ ਵੀ ਪੜ੍ਹਦੇ ਹੋ?
हाँ जी, ग्रेजुएशन किया अभी, I T I भी किया, उसके बाद अब थोड़ा पुलिस आर्मी की तैयारी कर रहे हैं।
अच्छा, आर्मी की तैयारी कर रहे हो, क्या बात है।
बाकी खेलते हैं वैसे ही बस, वॉलीबॉल वगैरह।
ठीक, वॉलीबॉल खेलते हो सारे इकट्ठे, आप फ्रेंड हो चारों के चारों।
हाँ जी। हाँ जी, दोस्त हैं सारे।
बहुत भाई अच्छा लगा आप सबसे मिलके, बहुत अच्छे इंसान हैं। बाबा जी आपका क्या नाम है?
बाबूराम।
बाबू राम। आप कितने टाइम से इधर हो?
हमारा तो पहले से पुजारी का कार्य है ना
पुजारी हैं इस मंदिर के।
पुजारी।
मंदिर के।
अच्छा, कितने साल हो गए होंगे आपको?
मेरे को तो हो गए दो हजार तीन से मैं यहाँ हाँ, संभाला था विशेष ना, वैसे तो पहले से कर राम बाबू
दो हज़ार तीन से। वाह जी वाह। आपका रहने वाले कहाँ से हो?
दादा परदादा से है ना,
रहने वाले कहाँ
इधर से ही है।
गाँव
हाँ जी,
ठीक है,
बड़ा पर नहीं है।
गांव बड़ा बन।
ठीक है। बाबा जी आपका नाम क्या है?
रक्षा राम।
आप कौन सा गाँव है?
U P.
UP में कौन सा?
बहराइच।
ठीक है। आप कितने साल से इधर?
बस हो गए दस पंद्रह साल यहाँ।
दस पंद्रह साल से। ਠੀਕ ਹੈ, ਗੁੱਡ। ਠੀਕ ਹੈ ਬਾਬਾ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਹਨਾ।
पंद्रह साल से ज़्यादा हो।
ਇੱਥੇ ਆਪਣਾ ਰਹਿਣ ਦਾ ਟਿਕਾਣਾ ਇਹਨਾਂ ਨੇ ਬਾਈਆਂ ਨੇ ਸਾਰਿਆਂ ਨੇ ਹਨਾ ਬਾਬਾ ਜੀ ਨੂੰ ਕਹਿ ਕੇ ਇੰਤਜ਼ਾਮ ਕਰਿਆ। ਬਹੁਤ ਵਧੀਆ ਬੰਦੇ ਆ ਬਾਈ, ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ ਸਾਰਿਆਂ ਨੂੰ। ਠੀਕ ਆ ਬਾਈ ਜੀ। ਅੱਜ ਜਿਹੜੀ ਆਪਾਂ ਸ਼ਾਮ ਹੈ ਜੀ, ਅੱਜ ਦੀ ਰਾਤ, ਜੈ ਮਾਂ ਕਟਾਸਨ ਦੇਵੀ, ਇਹ ਸ਼ੇਰਾਂ ਵਾਲੀ ਮਾਤਾ ਦਾ, ਦੁਰਗਾ ਮਾਤਾ ਦਾ ਮੰਦਿਰ ਹੈ। ਅੱਜ ਕੀ ਸ਼ਾਮ, ਅੱਜ ਕੀ ਰਾਤ ਆਪਾਂ ਇੱਥੇ ਰਵਾਂਗੇ।